AAP MLA ਨੇ ਅਸਤੀਫਾ ਦਿੱਤਾ ਹੈ। ਕਿਹੜੀ ਗੱਲ ਤੋਂ ਦਿੱਤਾ ਹੈ ਤੇ ਕਿਉਂ ਦਿੱਤਾ ਹੈ ਤੇ ਐਮਐਲਏ ਦਾ ਮੋਹ ਕਿਉਂ ਭੰਗ ਹੋ ਚੁੱਕਿਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ ਤੇ ਕਿਹੜਾ ਇਹ ਐਮਐਲਏ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ, ਜਿਸ ਨੇ ਅੱਜ ਖੜੇ ਪੈਰ ਪੰਜਾਬ ਦੀ ਸਿਆਸਤ ਦੇ ਵਿੱਚ ਤਰਥੱਲੀ ਮਚਾ ਦਿੱਤੀ। ਮਾਮਲਾ ਕੀ ਹੈ, ਕੀ ਸਾਰਾ ਕੁਝ ਹੋਇਆ, ਸਾਰੀ ਕਹਾਣੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਹਾਲੇ ਤੱਕ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜ ਜਾਣ। ਅੱਜ ਸ਼ਾਮ ਢਲਦਿਆਂ ਢਲਦਿਆਂ ਦੁਪਹਿਰ ਤੋਂ ਥੋੜਾ ਸਮਾਂ ਬਾਅਦ ਇੱਕ ਖਬਰ ਮੀਡੀਆ ਦੇ ਵਿੱਚ ਗਰਦਿਸ਼ ਕਰਨ ਲੱਗੀ ਕਿ ਆਪ ਦੇ ਇੱਕ ਐਮਐਲਏ ਨੇ ਇੱਕ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਸਾਰਿਆਂ ਦੇ ਕੰਨ ਖੜੇ ਹੋਏ ਤੇ ਜਦੋਂ ਖਬਰ ਕਨਫਰਮ ਹੋਈ ਤਾਂ ਇਸ ਦੇ ਵਿੱਚ ਕਾਫੀ ਕੁਝ ਨਿਕਲ ਆਇਆ। ਆਖਿਰਕਾਰ ਇੰਨੀ ਛੇਤੀ ਆਪ ਐਮਐਲਏ ਦਾ ਇਸ ਅਹੁਦੇ ਤੋਂ ਮੋਹ ਕਿਉਂ ਭੰਗ ਹੋ ਗਿਆ? ਦਰਅਸਲ ਤੁਹਾਨੂੰ ਯਾਦ ਹੋਵੇਗਾ ਕਿ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਹੁਣੇ-ਹੁਣੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰ ਚੁਣੇ ਗਏ ਸੀ। ਉਹਨਾਂ ਨੇ ਕ੍ਰਿਕਟ ਐਸੋਸੀਏਸ਼ਨ ਦੀ ਅਹੁਦੇਦਾਰੀ ਛੱਡ ਦਿੱਤੀ ਹੈ। ਸਵਾਲ ਇਹ ਹੈ ਕਿ ਕੁਲਵੰਤ ਸਿੰਘ ਦਾ ਹਜੇ ਹਫ਼ਤੇ ਦੇ ਵਿੱਚ ਵਿੱਚ ਹੀ ਕਹਿ ਲਈਏ ਇੱਕ ਤਰ੍ਹਾਂ ਨਾਲ ਮੋਹ ਕਿਉਂ ਭੰਗ ਹੋ ਚੁੱਕਿਆ ਹੈ? ਕੀ ਕੋਈ ਸਿਆਸੀ ਦਬਾਅ ਸੀ ਜਾਂ ਫਿਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ? ਇਸ ਬਾਰੇ ਸਾਰੀ ਵਿਸਥਾਰਤ ਜਾਣਕਾਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਵਿਧਾਇਕ ਕੁਲਵੰਤ ਸਿੰਘ ਨੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਨੇ ਆਪਣੇ ਅਸਤੀਫੇ ਦੀ ਵਜ੍ਹਾ ਨਿੱਜੀ ਕਾਰਨ ਦੱਸਿਆ। ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਸਕੱਤਰ ਅਹੁਦੇ ਲਈ ਚੁਣਿਆ ਗਿਆ ਸੀ। ਕੁਲਵੰਤ ਸਿੰਘ ਦੇ ਅਸਤੀਫੇ ਤੋਂ ਬਾਅਦ ਹੁਣ ਪੀਏਸੀ ਵਿੱਚ ਸਕੱਤਰ ਦਾ ਅਹੁਦਾ ਖਾਲੀ ਹੋ ਗਿਆ ਹੈ। ਐਸੋਸੀਏਸ਼ਨ ਵੱਲੋਂ ਹੁਣ ਜਲਦ ਹੀ ਨਵੇਂ ਸਕੱਤਰ ਦੀ ਚੋਣ ਦੀ ਉਮੀਦ ਕੀਤੀ ਜਾ ਰਹੀ ਹੈ। ਸਵਾਲ ਇਹ ਹੈ ਕਿ ਕੁਝ ਦਿਨ ਹੋਏ ਸੀ, ਮੈਨੂੰ ਲੱਗਦਾ ਹਫਤਾ ਜਾਂ ਡੇਢ ਹਫਤਾ ਹੋਇਆ ਹੋਣਾ, ਜਦੋਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੀ ਚੋਣ ਹੋਈ, ਜਿਹਦੇ ਵਿੱਚ ਲਗਭਗ ਸਾਰੇ ਮੁੱਖ ਅਹੁਦੇ ਸਕੱਤਰ, ਖਜ਼ਾਨਚੀ, ਪ੍ਰਧਾਨ ਦੇ ਅਹੁਦੇ ਦੇ ਉੱਤੇ ਜਿਹੜਾ ਉਹ ਚੁਣੇ ਗਏ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਚਾਹੇ ਦੀਪਕ ਬਾਲੀ ਸੀ, ਚਾਹੇ ਕੁਲਵੰਤ ਸਿੰਘ ਸੀ, ਇਹ ਸਾਰੇ ਜਾਣੇ ਚੁਣੇ ਗਏ। ਪਰ ਐਨ ਮੌਕੇ ਦੇ ਉੱਤੇ, ਐਨ ਮੌਕੇ ਦੇ ਕੁਝ ਸਮਾਂ ਪਹਿਲਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੇ ਇਸ ਵਿਧਾਇਕ ਨੇ ਆਪਣੇ ਇਸ ਅਹੁਦੇ ਨੂੰ ਕਹਿ ਲਈਏ ਇੱਕ ਤਰ੍ਹਾਂ ਨਾਲ ਛੱਡਣ ਦਾ ਫੈਸਲਾ ਕੀਤਾ। ਰਿਪੀਟ, ਕੁਝ ਸਮਾਂ ਪਹਿਲਾਂ ਹੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਚੋਣ ਹੋਈ ਸੀ। ਇਸ ਚੋਣ ਦੇ ਵਿੱਚ ਲਗਭਗ ਸਾਰੇ ਅਹੁਦਿਆਂ ਤੇ ਆਮ ਆਦਮੀ ਪਾਰਟੀ ਦੇ ਹੀ ਆਗੂ ਚੁਣੇ ਗਏ, ਜਿਹਦੇ ਵਿੱਚ ਦੀਪਕ ਬਾਲੀ ਤੇ ਕੁਲਵੰਤ ਸਿੰਘ ਦਾ ਨਾਂ ਅਹਿਮ ਹੈ। ਸਵਾਲ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਾਰੀ ਐਸੋਸੀਏਸ਼ਨ ਚੁਣੀ ਗਈ ਹੋਵੇ ਤੇ ਕੁਲਵੰਤ ਸਿੰਘ ਨੂੰ ਅਚਾਨਕ ਅਸਤੀਫਾ ਦੇਣਾ ਪੈ ਗਿਆ ਹੋਵੇ ਤੇ ਉਹ ਵੀ ਮਲਾਈਦਾਰ ਐਸੋਸੀਏਸ਼ਨ। ਕ੍ਰਿਕਟ ਐਸੋਸੀਏਸ਼ਨ ਕੋਈ ਮਾੜੀ ਮੋਟੀ ਚੀਜ਼ ਤਾਂ ਨਹੀਂ ਹੈ, ਜਿਹਦਾ ਸਬੰਧ ਸਿੱਧਾ ਭਾਰਤੀ ਕ੍ਰਿਕਟ ਐਸੋਸੀਏਸ਼ਨ ਨਾਲ ਹੈ। ਫਿਰ ਉੱਤੋਂ ਕੌਮੀ ਜਿਹੜੀ ਵਰਲਡ ਦੀ ਬਣੀ ਹੈ, ਹਾਲਾਂਕਿ ਇਹ ਖੇਡ ਕੌਮੀ ਤੱਕ ਵਰਲਡ ਲੈਵਲ ਦਾ ਖੇਡ ਨਹੀਂ, ਕੁਝ ਚੰਦ ਬਸਤੀਵਾਦੀ ਕਲੋਨੀਆਂ ਰਹੀਆਂ ਜਿਹੜੀਆਂ ਬ੍ਰਿਟੇਨ ਦੀਆਂ, ਉਹਨਾਂ ਦਾ ਤੇ ਖੇਡ ਹੈ, ਇਹ ਤੋਂ ਵੱਧ ਕੇ ਦਾ ਕੋਈ ਉਹ ਨਹੀਂ। ਪਰ ਸਵਾਲ ਇਹ ਹੈ ਕਿ ਐਡੀ ਮਲਾਈਦਾਰ ਐਸੋਸੀਏਸ਼ਨ ਦਾ ਅਹੁਦਾ ਕੁਲਵੰਤ ਸਿੰਘ ਕਿਉਂ ਛੱਡ ਗਏ? ਕੀ ਸਿਆਸੀ ਦਬਾਅ ਸੀ? ਉਹਨਾਂ ਨੇ ਹਾਲਾਂਕਿ ਨਿੱਜੀ ਕਾਰਨ ਦੱਸੇ ਨੇ। ਐਡੀ ਛੇਤੀ ਨਿੱਜੀ ਕਾਰਨ ਬਣ ਵੀ ਜਾਣ, ਬੰਦਾ ਸਬਰ ਕਰਦਾ ਕਿ ਯਾਰ 4-5 ਮਹੀਨੇ ਤਾਂ ਆਨੰਦ ਲਈਏ। ਕਾਰਨ ਕੀ ਹੋਏ? ਕੁਲਵੰਤ ਸਿੰਘ ਵੱਡੇ ਬਿਲਡਰ ਨੇਗੇ, ਵੱਡੀਆਂ ਕਲੋਨੀਆਂ ਕੱਟੀਆਂ ਨੇ ਉਹਨਾਂ ਨੇ, ਤੇ ਇਸ ਸਮੇਂ ਲੈਂਡ ਪੂਲਿੰਗ ਦਾ ਰੌਲਾ ਵੀ ਆ। ਕੀ ਕੋਈ ਇਹ ਚੱਕਰ ਤਾਂ ਨਹੀਂ ਆਪਸ 'ਚ ਭਿੜ ਰਹੇ ਸੀ? ਪਰ ਭਿੜਨੇ ਚਾਹੀਦੇ ਤਾਂ ਨਹੀਂ, ਦੋਵੇਂ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ। ਜਾਣੀ ਕਿ ਸਰਕਾਰ ਫਸੀ ਹੋਈ ਹੈ ਤੇ ਉਸ ਵਿੱਚ ਇੱਕ ਵੱਡੇ ਤੇ ਅਹਿਮ ਜਿਹੜਾ ਇਸ ਚੀਜ਼ ਦੇ ਨਾਲ ਜੁੜਿਆ ਹੋਇਆ ਉਹਨਾਂ ਕੋਲੇ ਕੋਈ ਬੰਦਾ ਹੈ ਤਾਂ ਉਹ ਕੁਲਵੰਤ ਸਿੰਘ ਹੈ। ਕੁਲਵੰਤ ਸਿੰਘ ਦੀ ਮਦਦ ਦੇ ਲਈ ਉਹਨਾਂ ਨੂੰ ਸਮਾਂ ਜਿਹੜਾ ਉਹ ਦੇ ਸਕਣ ਇਸ ਪਾਸੇ, ਸ਼ਾਇਦ ਇਸ ਕਰਕੇ ਉਹਨਾਂ ਦੀਆਂ ਸੇਵਾਵਾਂ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ। ਪਰ ਹੈਰਾਨੀ ਹੈ, ਇਹ ਇੱਕ ਵੱਡਾ ਕਾਰਨ ਇਹ ਵੀ ਹੈ ਕਿ ਇਸ ਵਿੱਚ ਹੁਣ ਤੱਕ ਆਮ ਆਦਮੀ ਪਾਰਟੀ ਦੇ ਅੰਦਰ ਅਸਤੀਫੇ ਆਉਂਦੇ ਜਾਂਦੇ ਰਹੇ, ਕਈ ਅਸਤੀਫੇ, ਹੁਣੇ ਬੀਬਾ ਅਨਮੋਲ ਗਗਨ ਮਾਨ ਦਾ ਆਇਆ। ਪਰ ਸਵਾਲ ਇਹ ਹੈ ਕਿ ਕੁਲਵੰਤ ਸਿੰਘ ਅਹਿਮ ਅਹੁਦੇ ਨੂੰ ਛੱਡਣ ਦੇ ਲਈ ਕਿਉਂ ਰਾਜੀ ਹੋ ਗਏ? ਕਿੱਡੇ ਵੀ ਵੱਡੇ ਨਿੱਜੀ ਕਾਰਨ ਰਹੇ ਹੋਣ, ਇਹ ਕੋਈ ਇਸ ਤਰ੍ਹਾਂ ਦਾ ਕਾਰਨ ਨਹੀਂ ਹੁੰਦਾ। ਲੋਕ ਤਾਂ ਅਹੁਦਿਆਂ ਦੇ ਪਿੱਛੇ ਭੱਜ ਭੱਜ ਕੇ ਫਿਰਦੇ ਨੇ, ਲੋਕ ਤਾਂ ਕੁਰਸੀ ਵੀ ਆਪਣੀ ਚੱਕੀ ਫਿਰਦੇ ਨੇ, ਬਸ ਤੁਸੀਂ ਮੈਨੂੰ ਅਹੁਦੇ ਤੇ ਬਿਠਾਓ, ਕੁਰਸੀ ਮੈਂ ਆਪਣੇ ਪੱਲਿਓਂ ਲੈ ਆਉਂਗਾ। ਐਸੀ ਸਥਿਤੀ ਦੇ ਵਿੱਚ ਐਡੀ ਮਲਾਈਦਾਰ ਤੇ ਅਹਿਮ ਐਸੋਸੀਏਸ਼ਨ ਤੋਂ ਵੱਖ ਹੋਣਾ, ਉਹਦੇ ਅਹੁਦੇਦਾਰੀ ਤੋਂ ਵੱਖ ਹੋਣਾ, ਇਹ ਹੈਰਾਨੀ ਪੈਦਾ ਕਰਦਾ। ਹੁਣ ਇਹਦੇ ਪਿੱਛੇ ਘਟਨਾਵਾਂ ਕੀ ਵਾਪਰ ਰਹੀਆਂ ਨੇਗੀਆਂ ਪਰਦੇ ਦੇ ਪਿੱਛੇ, ਇਹਦੀ ਖੋਜ ਖਬਰ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰਕਾਰ ਕੁਲਵੰਤ ਸਿੰਘ ਨੂੰ ਅਚਾਨਕ ਬੈਠੇ ਬਿਠਾਇਆ ਕਿਹੜੇ ਨਿੱਜੀ ਕਾਰਨ ਪੈਦਾ ਹੋ ਗਏ ਕਿ ਉਹ ਜਿਹੜੀ ਥੋੜੇ ਦਿਨ ਪਹਿਲਾਂ ਜਿਹੜੀ ਤਿਕੜਮ ਲਾ ਕੇ, ਚਾਰਾਜੋਈ ਕਰਕੇ ਜਿਸ ਅਹੁਦੇ ਤੇ ਪਹੁੰਚੇ, ਮਲਾਈਦਾਰ ਦਾ ਮੰਤਰੀ ਵਰਗਾ ਅਹੁਦਾ, ਤੁਸੀਂ ਇਹ ਅੰਦਾਜ਼ਾ ਲਾ ਲਓ, ਉਸ ਅਹੁਦੇ ਨੂੰ ਉਹਨਾਂ ਨੇ ਐਡੀ ਛੇਤੀ ਛੱਡ ਦਿੱਤਾ। ਆਮ ਆਦਮੀ ਪਾਰਟੀ 'ਚ ਸਭ ਕੁਝ ਠੀਕ ਠਾਕ ਹੈ ਜਾਂ ਫਿਰ ਇਹ ਵੀ ਨਾ ਠੀਕ ਠਾਕ ਹੋਣ ਦੀ ਨਿਸ਼ਾਨੀ ਹੈ ਕਿ ਸਰਕਾਰ ਵੱਲੋਂ ਦਬਾਅ ਹੋਵੇ ਕਿਸੇ ਕਾਰਨ? ਚਲੋ ਕੋਸ਼ਿਸ਼ ਕਰ ਰਹੇ ਹਾਂ ਕਿ ਸੰਪਰਕ ਹੋਵੇ ਕਿਸੇ ਤਰੀਕੇ ਤੇ ਤੁਹਾਡੇ ਤੱਕ ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸੀ ਜਾਵੇ।